ਸਾਡੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਦੀ ਇੱਕ ਵੀਡੀਓ ਸੁਣ ਰਿਹਾ ਸੀ। ਵੈਸੇ ਤਾਂ ਮੈਨੂੰ ਉਹਨਾਂ ਦੇ ਨਾਲ ਸਿੰਘ ਸ਼ਬਦ ਲਾਉਣ ਲੱਗਿਆਂ ਵੀ ਸ਼ਰਮ ਆਉਂਦੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਦਾ ਹੋਵੇ ਤੇ ਸਿੱਖ ਪਰਿਵਾਰ ਦੇ ਵਿੱਚੋਂ ਹੋਵੇ ਤੇ ਗੁਰਬਾਣੀ ਦੀਆਂ ਤੁਕਾਂ ਨੂੰ ਇੰਨਾ ਤਰੋੜ ਮਰੋੜ ਕੇ ਪੜ੍ਹਨਾ, ਮੇਰਾ ਖਿਆਲ ਇਹ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ। ਮੈਂ ਹੁਣੇ ਹੀ ਵੇਖ ਰਿਹਾ ਸੀ ਕਿ ਇੱਕੋ ਤੁਕਾਂ ਦੀ ਵਿਆਖਿਆ ਕਰ ਰਿਹਾ ਸੀ, ਕੋਈ ਗੱਲ ਕਹਿ ਰਹੇ ਹੈ ਕਿ ਵਾਰੀ ਆਪੋ ਆਪਣੀ ਕੇ ਨੇੜੇ ਕੇ ਦੂਰ। ਮੁੱਖ ਮੰਤਰੀ ਸਾਹਿਬ, ਗੁਰਬਾਣੀ ਦਾ ਸ਼ਬਦ ਹੈ ਕਿ ਵਾਰੀ ਆਪੋ ਆਪਣੀ ਕੋਈ ਨਾ ਬੰਨੇ ਧੀਰ। ਕਿਹੜੀਆਂ ਤੁਸੀਂ, ਜੇ ਤੁਹਾਨੂੰ ਨਹੀਂ ਗੁਰਬਾਣੀ ਪੜ੍ਹਨੀ ਆਉਂਦੀ ਤੇ ਤੁਸੀਂ ਪੜ੍ਹੋ ਹੀ ਨਾ ਉਹਨਾਂ ਨੂੰ, ਉਹਦੇ ਤੁਸੀਂ ਆਪਣੇ ਪੰਜਾਬੀ 'ਚ ਸਾਫ਼ ਸ਼ਬਦਾਂ 'ਚ ਸਿੱਧੀ ਗੱਲ ਕਰੋ। ਗੁਰਬਾਣੀ ਦੇ ਅਰਥ ਕਿਉਂ ਵਿਗਾੜ ਰਹੇ ਹੋ? ਗੁਰਬਾਣੀ ਦੀਆਂ ਤੁਕਾਂ ਕਿਉਂ ਵਿਗਾੜ ਰਹੇ ਹੋ? ਗੁਰੂ ਸਾਹਿਬ ਨੇ ਤਾਂ ਬਾਣੀ ਦੀ ਇੱਕ ਲਗਾ ਮਾਤਰਾ ਵੀ ਅੱਗੇ ਪਿੱਛੇ ਹੋਣ ਤੋਂ ਬੜੀ ਸਖਤੀ ਨਾਲ ਪਾਬੰਦੀ ਲਾਈ ਹੋਈ ਹੈ, ਤੇ ਤੁਸੀਂ ਅੱਜ ਸਾਡੀ ਗੁਰਬਾਣੀ ਨੂੰ ਇਸ ਤਰ੍ਹਾਂ ਤਰੋੜ ਮਰੋੜ ਕੇ ਪੇਸ਼ ਕਰ ਰਹੇ ਹੋ। ਮੇਰਾ ਖਿਆਲ ਇਹ ਤੋਂ ਵੱਡੀ ਸ਼ਰਮਨਾਕ ਕੋਈ ਗੱਲ ਨਹੀਂ। ਮੁੱਖ ਮੰਤਰੀ ਨੂੰ ਆਪਣੀ ਇਸ ਗਲਤੀ ਤੇ ਮਾਫੀ ਵੀ ਮੰਗਣੀ ਚਾਹੀਦੀ ਹੈ, ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਮੁੱਖ ਮੰਤਰੀ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਉਹ ਲਾਈ ਜਾਵੇ, ਜੋ ਸਿੱਖ ਧਰਮ ਦੇ ਅਨੁਸਾਰ ਬਣਦੀ ਹੈ। ਸੋ ਮੇਰੀ ਇਹ ਸਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਸਨਿਮਰ ਬੇਨਤੀ ਹੈ ਕਿ ਇਹਦੇ ਤੇ ਕਾਰਵਾਈ ਕਰਕੇ ਤਾਂ ਕਿ ਅੱਗੇ ਤੋਂ ਕੋਈ ਐਸੀ ਗਲਤੀ ਨਾ ਕਰੇ। ਸਾਡੇ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਦੀ ਇੱਕ ਵੀਡੀਓ ਸੁਣ ਰਿਹਾ ਸੀ। ਵੈਸੇ ਤਾਂ ਮੈਨੂੰ ਉਹਨਾਂ ਦੇ ਨਾਲ ਸਿੰਘ ਸ਼ਬਦ ਲਾਉਣ ਲੱਗਿਆਂ ਵੀ ਸ਼ਰਮ ਆਉਂਦੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਦਾ ਹੋਵੇ ਤੇ ਸਿੱਖ ਪਰਿਵਾਰ ਦੇ ਵਿੱਚੋਂ ਹੋਵੇ ਤੇ ਗੁਰਬਾਣੀ ਦੀਆਂ ਤੁਕਾਂ ਨੂੰ ਇੰਨਾ ਤਰੋੜ ਮਰੋੜ ਕੇ ਪੜ੍ਹਨਾ, ਮੇਰਾ ਖਿਆਲ ਇਹ ਬਹੁਤ ਹੀ ਇੱਕ ਸ਼ਰਮਨਾਕ ਗੱਲ ਹੈ। ਮੈਂ ਹੁਣੇ ਹੀ ਵੇਖ ਰਿਹਾ ਸੀ ਕਿ ਇੱਕੋ ਤੁਕਾਂ ਦੀ ਵਿਆਖਿਆ ਕਰ ਰਿਹਾ ਸੀ, ਕੋਈ ਗੱਲ ਕਹਿ ਰਹੇ ਹੈ ਕਿ ਵਾਰੀ ਆਪੋ ਆਪਣੀ ਕੇ ਨੇੜੇ ਕੇ ਦੂਰ। ਮੁੱਖ ਮੰਤਰੀ ਸਾਹਿਬ, ਗੁਰਬਾਣੀ ਦਾ ਸ਼ਬਦ ਹੈ ਕਿ ਵਾਰੀ ਆਪੋ ਆਪਣੀ ਕੋਈ ਨਾ ਬੰਨੇ ਧੀਰ। ਕਿਹੜੀਆਂ ਤੁਸੀਂ, ਜੇ ਤੁਹਾਨੂੰ ਨਹੀਂ ਗੁਰਬਾਣੀ ਪੜ੍ਹਨੀ ਆਉਂਦੀ ਤੇ ਤੁਸੀਂ ਪੜ੍ਹੋ ਹੀ ਨਾ ਉਹਨਾਂ ਨੂੰ, ਉਹਦੇ ਤੁਸੀਂ ਆਪਣੇ ਪੰਜਾਬੀ 'ਚ ਸਾਫ਼ ਸ਼ਬਦਾਂ 'ਚ ਸਿੱਧੀ ਗੱਲ ਕਰੋ। ਗੁਰਬਾਣੀ ਦੇ ਅਰਥ ਕਿਉਂ ਵਿਗਾੜ ਰਹੇ ਹੋ? ਗੁਰਬਾਣੀ ਦੀਆਂ ਤੁਕਾਂ ਕਿਉਂ ਵਿਗਾੜ ਰਹੇ ਹੋ? ਗੁਰੂ ਸਾਹਿਬ ਨੇ ਤਾਂ ਬਾਣੀ ਦੀ ਇੱਕ ਲਗਾ ਮਾਤਰਾ ਵੀ ਅੱਗੇ ਪਿੱਛੇ ਹੋਣ ਤੋਂ ਬੜੀ ਸਖਤੀ ਨਾਲ ਪਾਬੰਦੀ ਲਾਈ ਹੋਈ ਹੈ, ਤੇ ਤੁਸੀਂ ਅੱਜ ਸਾਡੀ ਗੁਰਬਾਣੀ ਨੂੰ ਇਸ ਤਰ੍ਹਾਂ ਤਰੋੜ ਮਰੋੜ ਕੇ ਪੇਸ਼ ਕਰ ਰਹੇ ਹੋ। ਮੇਰਾ ਖਿਆਲ ਇਹ ਤੋਂ ਵੱਡੀ ਸ਼ਰਮਨਾਕ ਕੋਈ ਗੱਲ ਨਹੀਂ। ਮੁੱਖ ਮੰਤਰੀ ਨੂੰ ਆਪਣੀ ਇਸ ਗਲਤੀ ਤੇ ਮਾਫੀ ਵੀ ਮੰਗਣੀ ਚਾਹੀਦੀ ਹੈ, ਤੇ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਕਿ ਇਹ ਮੁੱਖ ਮੰਤਰੀ ਤੇ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਉਹ ਲਾਈ ਜਾਵੇ, ਜੋ ਸਿੱਖ ਧਰਮ ਦੇ ਅਨੁਸਾਰ ਬਣਦੀ ਹੈ। ਸੋ ਮੇਰੀ ਇਹ ਸਾਰੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਸਨਿਮਰ ਬੇਨਤੀ ਹੈ ਕਿ ਇਹਦੇ ਤੇ ਕਾਰਵਾਈ ਕਰਕੇ ਤਾਂ ਕਿ ਅੱਗੇ ਤੋਂ ਕੋਈ ਐਸੀ ਗਲਤੀ ਨਾ ਕਰੇ।